ਮਰੀਜ਼ਾਂ ਲਈ ਦਵਾਈਆਂ ਹੋਰ ਕਿਫਾਇਤੀ ਬਣਾਉਣ ਦੇ ਮਕਸਦ ਨਾਲ ਰਾਸ਼ਟਰੀ ਦਵਾਈ ਕੀਮਤ ਨਿਰਧਾਰਨ ਅਥਾਰਟੀ ਨੇ ਪ੍ਰਮੁੱਖ ਦਵਾਈ ਕੰਪਨੀਆਂ ਵੱਲੋਂ ਵੇਚੀਆਂ ਜਾਣ ਵਾਲੀਆਂ 35 ਜ਼ਰੂਰੀ ਦਵਾਈਆਂ ਦੀਆਂ ਪਰਚੂਨ ਕੀਮਤਾਂ ਘਟਾਈਆਂ ਨੇ। ਕੀਮਤਾਂ 'ਚ ਕਟੌਤੀ ਨਾਲ ਖਪਤਕਾਰਾਂ, ਖਾਸ ਕਰਕੇ ਪੁਰਾਣੀਆਂ ਬਿਮਾਰੀਆਂ ਨਾਲ ਜੂਝ ਰਹੇ ਮਰੀਜ਼ਾਂ ਨੂੰ ਵੱਡੀ ਰਾਹਤ ਮਿਲਣ ਦੀ ਉਮੀਦ ਹੈ। ਕੀਮਤਾਂ ਘਟਣ ਵਾਲੀਆਂ ਦਵਾਈਆਂ 'ਚ ਸੋਜ ਰੋਕੂ, ਦਿਲ ਦੇ ਰੋਗ ਸੰਬੰਧੀ ਐਂਟੀਬਾਇਓਟਿਕ, ਡਾਇਬਟੀਜ਼ ਰੋਕੂ ਤੇ ਮਾਨਸਿਕ ਰੋਗਾਂ ਨਾਲ ਸੰਬੰਧਿਤ ਦਵਾਈਆਂ ਸਮੇਤ ਕਈ ਤਰ੍ਹਾਂ ਦੀਆਂ ਹੋਰ ਦਵਾਈਆਂ ਵੀ ਸ਼ਾਮਲ ਨੇ। ਰਸਾਇਣ ਤੇ ਖਾਦ ਮੰਤਰਾਲੇ ਨੇ NPPA ਵੱਲੋਂ ਕੀਮਤ ਰੈਗੂਲੇਟ ਕਰਨ ਦੇ ਆਧਾਰ ਤੇ ਇਸ ਹੁਕਮ ਨੂੰ ਨੋਟੀਫਾਈ ਕੀਤਾ ਹੈ ਤੇ ਇਸ ਕੀਮਤ ਕੰਟਰੋਲ ਹੁਕਮ ਅਧੀਨ ਆਉਣ ਵਾਲੀਆਂ ਪ੍ਰਮੁੱਖ ਦਵਾਈਆਂ ਵਿੱਚ ਪੈਰਾਸੀਟਾਮੋਲ, ਟ੍ਰਿਪਸਿਨ, ਕਰਾਈਪਟੋਪਸਿਨ ਤੇ ਹੋਰ ਕਈ ਦਵਾਈਆਂ ਦੇ ਨਾਮ ਸ਼ਾਮਲ ਨੇ। ਜ਼ਿਕਰਯੋਗ ਹੈ, NPPA ਰਸਾਇਣ ਤੇ ਖਾਦ ਮੰਤਰਾਲੇ ਦੇ ਅਧੀਨ ਕੰਮ ਕਰਦਾ ਹੈ ਤੇ ਭਾਰਤ ਵਿੱਚ ਦਵਾਈਆਂ ਦੀਆਂ ਕੀਮਤਾਂ ਤੈਅ ਕਰਨ, ਸੋਧਣ ਤੇ ਦਵਾਈਆਂ ਦੀਆਂ ਕੀਮਤਾਂ ਦੀ ਨਿਗਰਾਨੀ ਲਈ ਜ਼ਿੰਮੇਵਾਰ ਹੈ। ਦਰਅਸਲ ਏਕਸ ਡਰੱਗਜ਼ ਐਂਡ ਫਾਰਮਾਸਿਊਟੀਕਲਜ਼ ਵੱਲੋਂ ਬਣਾਈ ਗਈ ਤੇ ਡਾਕਟਰ ਰੈਡੀਜ਼ ਲੈਬੋਰੇਟਰੀ ਵੱਲੋਂ ਵੇਚੀ ਜਾਣ ਵਾਲੀ ਇੱਕ ਦਵਾਈ ਦੀ ਕੀਮਤ ਹੁਣ 13 ਰੁਪਏ ਤੈਅ ਕੀਤੀ ਗਈ ਹੈ। ਮਰੀਜ਼ਾਂ ਲਈ ਦਵਾਈਆਂ ਹੋਰ ਕਿਫਾਇਤੀ ਬਣਾਉਣ ਦੇ ਮਕਸਦ ਨਾਲ ਰਾਸ਼ਟਰੀ ਦਵਾਈ ਕੀਮਤ ਨਿਰਧਾਰਨ ਅਥਾਰਟੀ ਨੇ ਪ੍ਰਮੁੱਖ ਦਵਾਈ ਕੰਪਨੀਆਂ ਵੱਲੋਂ ਵੇਚੀਆਂ ਜਾਣ ਵਾਲੀਆਂ 35 ਜ਼ਰੂਰੀ ਦਵਾਈਆਂ ਦੀਆਂ ਪਰਚੂਨ ਕੀਮਤਾਂ ਘਟਾਈਆਂ ਨੇ। ਕੀਮਤਾਂ 'ਚ ਕਟੌਤੀ ਨਾਲ ਖਪਤਕਾਰਾਂ, ਖਾਸ ਕਰਕੇ ਪੁਰਾਣੀਆਂ ਬਿਮਾਰੀਆਂ ਨਾਲ ਜੂਝ ਰਹੇ ਮਰੀਜ਼ਾਂ ਨੂੰ ਵੱਡੀ ਰਾਹਤ ਮਿਲਣ ਦੀ ਉਮੀਦ ਹੈ। ਕੀਮਤਾਂ ਘਟਣ ਵਾਲੀਆਂ ਦਵਾਈਆਂ 'ਚ ਸੋਜ ਰੋਕੂ, ਦਿਲ ਦੇ ਰੋਗ ਸੰਬੰਧੀ ਐਂਟੀਬਾਇਓਟਿਕ, ਡਾਇਬਟੀਜ਼ ਰੋਕੂ ਤੇ ਮਾਨਸਿਕ ਰੋਗਾਂ ਨਾਲ ਸੰਬੰਧਿਤ ਦਵਾਈਆਂ ਸਮੇਤ ਕਈ ਤਰ੍ਹਾਂ ਦੀਆਂ ਹੋਰ ਦਵਾਈਆਂ ਵੀ ਸ਼ਾਮਲ ਨੇ। ਰਸਾਇਣ ਤੇ ਖਾਦ ਮੰਤਰਾਲੇ ਨੇ NPPA ਵੱਲੋਂ ਕੀਮਤ ਰੈਗੂਲੇਟ ਕਰਨ ਦੇ ਆਧਾਰ ਤੇ ਇਸ ਹੁਕਮ ਨੂੰ ਨੋਟੀਫਾਈ ਕੀਤਾ ਹੈ ਤੇ ਇਸ ਕੀਮਤ ਕੰਟਰੋਲ ਹੁਕਮ ਅਧੀਨ ਆਉਣ ਵਾਲੀਆਂ ਪ੍ਰਮੁੱਖ ਦਵਾਈਆਂ ਵਿੱਚ ਪੈਰਾਸੀਟਾਮੋਲ, ਟ੍ਰਿਪਸਿਨ, ਕਰਾਈਪਟੋਪਸਿਨ ਤੇ ਹੋਰ ਕਈ ਦਵਾਈਆਂ ਦੇ ਨਾਮ ਸ਼ਾਮਲ ਨੇ। ਜ਼ਿਕਰਯੋਗ ਹੈ, NPPA ਰਸਾਇਣ ਤੇ ਖਾਦ ਮੰਤਰਾਲੇ ਦੇ ਅਧੀਨ ਕੰਮ ਕਰਦਾ ਹੈ ਤੇ ਭਾਰਤ ਵਿੱਚ ਦਵਾਈਆਂ ਦੀਆਂ ਕੀਮਤਾਂ ਤੈਅ ਕਰਨ, ਸੋਧਣ ਤੇ ਦਵਾਈਆਂ ਦੀਆਂ ਕੀਮਤਾਂ ਦੀ ਨਿਗਰਾਨੀ ਲਈ ਜ਼ਿੰਮੇਵਾਰ ਹੈ। ਦਰਅਸਲ ਏਕਸ ਡਰੱਗਜ਼ ਐਂਡ ਫਾਰਮਾਸਿਊਟੀਕਲਜ਼ ਵੱਲੋਂ ਬਣਾਈ ਗਈ ਤੇ ਡਾਕਟਰ ਰੈਡੀਜ਼ ਲੈਬੋਰੇਟਰੀ ਵੱਲੋਂ ਵੇਚੀ ਜਾਣ ਵਾਲੀ ਇੱਕ ਦਵਾਈ ਦੀ ਕੀਮਤ ਹੁਣ 13 ਰੁਪਏ ਤੈਅ ਕੀਤੀ ਗਈ ਹੈ। ਮਰੀਜ਼ਾਂ ਲਈ ਦਵਾਈਆਂ ਹੋਰ ਕਿਫਾਇਤੀ ਬਣਾਉਣ ਦੇ ਮਕਸਦ ਨਾਲ ਰਾਸ਼ਟਰੀ ਦਵਾਈ ਕੀਮਤ ਨਿਰਧਾਰਨ ਅਥਾਰਟੀ ਨੇ ਪ੍ਰਮੁੱਖ ਦਵਾਈ ਕੰਪਨੀਆਂ ਵੱਲੋਂ ਵੇਚੀਆਂ ਜਾਣ ਵਾਲੀਆਂ 35 ਜ਼ਰੂਰੀ ਦਵਾਈਆਂ ਦੀਆਂ ਪਰਚੂਨ ਕੀਮਤਾਂ ਘਟਾਈਆਂ ਨੇ। ਕੀਮਤਾਂ 'ਚ ਕਟੌਤੀ ਨਾਲ ਖਪਤਕਾਰਾਂ, ਖਾਸ ਕਰਕੇ ਪੁਰਾਣੀਆਂ ਬਿਮਾਰੀਆਂ ਨਾਲ ਜੂਝ ਰਹੇ ਮਰੀਜ਼ਾਂ ਨੂੰ ਵੱਡੀ ਰਾਹਤ ਮਿਲਣ ਦੀ ਉਮੀਦ ਹੈ। ਕੀਮਤਾਂ ਘਟਣ ਵਾਲੀਆਂ ਦਵਾਈਆਂ 'ਚ ਸੋਜ ਰੋਕੂ, ਦਿਲ ਦੇ ਰੋਗ ਸੰਬੰਧੀ ਐਂਟੀਬਾਇਓਟਿਕ, ਡਾਇਬਟੀਜ਼ ਰੋਕੂ ਤੇ ਮਾਨਸਿਕ ਰੋਗਾਂ ਨਾਲ ਸੰਬੰਧਿਤ ਦਵਾਈਆਂ ਸਮੇਤ ਕਈ ਤਰ੍ਹਾਂ ਦੀਆਂ ਹੋਰ ਦਵਾਈਆਂ ਵੀ ਸ਼ਾਮਲ ਨੇ। ਰਸਾਇਣ ਤੇ ਖਾਦ ਮੰਤਰਾਲੇ ਨੇ NPPA ਵੱਲੋਂ ਕੀਮਤ ਰੈਗੂਲੇਟ ਕਰਨ ਦੇ ਆਧਾਰ ਤੇ ਇਸ ਹੁਕਮ ਨੂੰ ਨੋਟੀਫਾਈ ਕੀਤਾ ਹੈ ਤੇ ਇਸ ਕੀਮਤ ਕੰਟਰੋਲ ਹੁਕਮ ਅਧੀਨ ਆਉਣ ਵਾਲੀਆਂ ਪ੍ਰਮੁੱਖ ਦਵਾਈਆਂ ਵਿੱਚ ਪੈਰਾਸੀਟਾਮੋਲ, ਟ੍ਰਿਪਸਿਨ, ਕਰਾਈਪਟੋਪਸਿਨ ਤੇ ਹੋਰ ਕਈ ਦਵਾਈਆਂ ਦੇ ਨਾਮ ਸ਼ਾਮਲ ਨੇ। ਜ਼ਿਕਰਯੋਗ ਹੈ, NPPA ਰਸਾਇਣ ਤੇ ਖਾਦ ਮੰਤਰਾਲੇ ਦੇ ਅਧੀਨ ਕੰਮ ਕਰਦਾ ਹੈ ਤੇ ਭਾਰਤ ਵਿੱਚ ਦਵਾਈਆਂ ਦੀਆਂ ਕੀਮਤਾਂ ਤੈਅ ਕਰਨ, ਸੋਧਣ ਤੇ ਦਵਾਈਆਂ ਦੀਆਂ ਕੀਮਤਾਂ ਦੀ ਨਿਗਰਾਨੀ ਲਈ ਜ਼ਿੰਮੇਵਾਰ ਹੈ। ਦਰਅਸਲ ਏਕਸ ਡਰੱਗਜ਼ ਐਂਡ ਫਾਰਮਾਸਿਊਟੀਕਲਜ਼ ਵੱਲੋਂ ਬਣਾਈ ਗਈ ਤੇ ਡਾਕਟਰ ਰੈਡੀਜ਼ ਲੈਬੋਰੇਟਰੀ ਵੱਲੋਂ ਵੇਚੀ ਜਾਣ ਵਾਲੀ ਇੱਕ ਦਵਾਈ ਦੀ ਕੀਮਤ ਹੁਣ 13 ਰੁਪਏ ਤੈਅ ਕੀਤੀ ਗਈ ਹੈ।